Pedro Lopez ਨਾਮ ਦੇ ਇਸ ਬੰਦੇ ਦਾ ਸੀਰੀਅਲ ਕਿਲਰਾਂ ਵਿੱਚੋਂ ਪਹਿਲੇ ਨੰਬਰ ਦੇ ਉੱਤੇ ਨਾਮ ਆਉਂਦਾ, ਕਿਉਂਕਿ ਗਿਨੀਸ ਵਰਲਡ ਰਿਕਾਰਡ ਦੇ ਵਿੱਚ ਵੀ ਦੋ ਹਜ਼ਾਰ ਛੇ ਨੂੰ ਇਹਦਾ ਨਾਮ ਸੀਰੀਅਲ ਕਿਲਰਾਂ ਵਿੱਚੋਂ ਪਹਿਲੇ ਨੰਬਰ ਦੇ ਉੱਤੇ ਲਿਖਿਆ ਗਿਆ ਸੀ ਵੀ ਇਸ ਤੋਂ ਖਤਰਨਾਕ ਦੁਨੀਆ ਤੇ ਹੋਰ ਕੋਈ ਬੰਦਾ ਨਹੀਂ ਹੈਗਾ, ਕਿਉਂਕਿ ਇਹਨੇ ਤਿੰਨ ਸੌ ਤੋਂ ਵੀ ਜ਼ਿਆਦਾ ਕੁੜੀਆਂ ਨੂੰ ਕਿਡਨੈਪ ਕਰਕੇ ਉਹਨਾਂ ਦੇ ਨਾਲ ਪਹਿਲੇ ਗਲਤ ਕੰਮ ਕੀਤਾ, ਬਾਅਦ ਵਿੱਚ ਉਹਨਾਂ ਨੂੰ ਦੁਨੀਆ ਤੋਂ ਹੀ ਗਾਇਬ ਕਰ ਦਿੱਤਾ, ਯਾਨੀ ਕਿ ਖਤਮ ਕਰ ਦਿੱਤਾ। ਤਾਂ ਇਸ ਦੀ ਸਟੋਰੀ ਬਹੁਤ ਹੀ ਜ਼ਿਆਦਾ ਖਤਰਨਾਕ ਆ, ਤਾਂ ਵੀਡੀਓ ਬਹੁਤ ਹੀ ਇੰਟਰਸਟਿੰਗ ਹੋਣ ਵਾਲੀ ਆ, ਤਾਂ ਪਲੀਜ਼ ਛੱਡ ਕੇ ਨਾ ਜਾਇਓ, ਵੀਡੀਓ ਦੇ ਲਾਸਟ ਤੱਕ ਬਣੇ ਰਹੋ ਤੇ ਬੱਚੇ ਇਸ ਵੀਡੀਓ ਤੋਂ ਦੂਰ ਰਹਿਣ। ਤਾਂ ਟਾਈਮ ਨਾ ਵੇਸਟ ਕਰਦੇ ਆਪਾਂ ਚੱਲਦੇ ਹਾਂ ਸਿੱਧਾ ਹੀ ਅੱਜ ਦੀ ਕਹਾਣੀ ਵੱਲ। ਇਸ ਬੰਦੇ ਦਾ ਨਾਮ ਸੀਗਾ Pedro Lopez. ਅੱਠ ਅਕਤੂਬਰ ਉੱਨੀ ਸੌ ਅਠਤਾਲੀ ਨੂੰ ਕੋਲੰਬੀਆ ਵਿੱਚ ਇਸ ਦਾ ਜਨਮ ਹੋਇਆ ਸੀਗਾ। ਇਸ ਦੀ ਮਾਂ ਪ੍ਰੋਸਟੀਟਿਊਸ਼ਨ ਦਾ ਕੰਮ ਕਰਦੀ ਸੀ, ਜਿਸ ਤੋਂ ਤੇਰਾਂ ਬੱਚੇ ਹੋਏ ਸੀਗੇ। ਉਸ ਦੇ ਘਰ ਵਾਲੇ ਦਾ ਕੋਈ ਅਤਾ ਪਤਾ ਨਹੀਂ ਸੀ, ਕਿਉਂਕਿ ਉਹ ਗਲਤ ਕੰਮ ਕਰਦੀ ਸੀ, ਜਿਹਦੇ ਕਰਕੇ ਇਹਨੂੰ ਤੇਰਾਂ ਬੱਚੇ ਹੋਏ। ਉਹਨਾਂ ਤੇਰਾਂ ਬੱਚਿਆਂ ਦੇ ਵਿੱਚੋਂ ਹੀ Pedro Lopez ਇੱਕ ਸੱਤਵੇਂ ਅੱਠਵੇਂ ਨੰਬਰ ਦੇ ਉੱਤੇ ਇਹ ਬੱਚਾ ਆਉਂਦਾ ਸੀਗਾ। ਤੇ ਇਸ ਦੀ ਮਾਂ ਨੂੰ ਇਹ Pedro Lopez ਬਿਲਕੁਲ ਪਸੰਦ ਨਹੀਂ ਸੀ, ਜਿਹਦੇ ਕਰਕੇ ਇਹਨੂੰ ਬਹੁਤ ਕੁੱਟਦੀ ਹੁੰਦੀ ਸੀਗੀ ਤੇ ਇਹ ਵੀ ਕੁੱਟ ਖਾਂਦਾ ਰਹਿੰਦਾ ਸੀ ਢੀਠ ਹੋ ਹੋ ਕੇ, ਕਿਉਂਕਿ ਇਹ ਕੁਝ ਸ਼ਰਾਰਤਾਂ ਵੀ ਜ਼ਿਆਦਾ ਕਰਦਾ ਸੀਗਾ। ਤੇ ਇੱਕ ਵਾਰ Pedro Lopez ਨੇ ਆਪਣੀ ਭੈਣ ਦੇ ਨਾਲ ਹੀ ਗਲਤ ਕੰਮ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਜਦੋਂ ਇਸ ਦੀ ਮਾਂ ਨੇ ਦੇਖਿਆ ਤੇ ਇਸ ਦੀ ਮਾਂ ਨੇ ਇਹਨੂੰ ਕੁੱਟ-ਕੁੱਟ ਕੇ ਘਰੋਂ ਦੀ ਬਾਹਰ ਕੱਢ ਦਿੱਤਾ। ਉਦੋਂ ਇਹਦੀ ਉਮਰ ਅੱਠ ਕੁ ਸਾਲ ਦੀ ਸੀਗੀ ਤੇ ਇਹ ਛਿੱਤਰ ਛੁੱਤਰ ਖਾ ਕੇ ਘਰੋਂ ਬਾਹਰ ਆ ਗਿਆ, ਕਿਉਂਕਿ ਇਹਦੀ ਮਾਂ ਨੇ ਕਹਿਤਾ ਸੀ ਜੇ ਮੁੜ ਕੇ ਘਰੇ ਆਇਆ ਤੇ ਤੈਨੂੰ ਜਿੰਦਾ ਨਹੀਂ ਛੱਡਣਾ। ਇਹ ਚੀਜ਼ ਤੋਂ ਡਰਦਾ ਇਹ ਸੜਕਾਂ ਦੇ ਉੱਤੇ ਭਟਕਣ ਲੱਗ ਗਿਆ, ਲੋਕਾਂ ਕੋਲੋਂ ਮੰਗ ਮੰਗ ਕੇ ਖਾਣ ਲੱਗ ਗਿਆ। ਰਾਤ ਨੂੰ ਕਦੀ ਕੂੜੇਦਾਨ ਦੇ ਵਿੱਚ ਜਾਂਦਾ, ਜੋ ਚੀਜ਼ ਮਿਲਦੀ ਖਾਣ ਪੀਣ ਨੂੰ ਮਾੜੀ ਮੋਟੀ ਡਸਟਬਿਨ ਚੋਂ ਹੀ ਚੱਕ ਕੇ ਖਾ ਲੈਂਦਾ ਹੁੰਦਾ ਸੀਗਾ। ਤਾਂ ਇੱਕ ਵਾਰ ਇਦਾਂ ਹੀ ਇਹ ਰੋਡ ਦੇ ਉੱਤੇ ਮੰਗ ਮੰਗ ਕੇ ਖਾ ਰਿਹਾ ਸੀਗਾ, ਤਾਂ ਕੁਝ ਬੰਦਿਆਂ ਨੇ ਇਹਨੂੰ ਕਿਹਾ ਵੀ ਚੱਲ ਤੈਨੂੰ ਅਸੀਂ ਆਪਣੇ ਘਰ ਲੈ ਜਾ ਕੇ ਵਧੀਆ ਰੋਟੀ ਪਾਣੀ ਦਿੰਦੇ ਹਾਂ ਤੇ ਤੇਰਾ ਜ਼ਿੰਦਗੀ ਸੁਧਾਰ ਦੇਵਾਂਗੇ। ਤੇ ਇਹ ਉਹਨਾਂ ਤੇ ਵਿਸ਼ਵਾਸ ਕਰਕੇ ਉਹਨਾਂ ਦੇ ਨਾਲ ਚਲਾ ਗਿਆ। ਤੇ ਉਹ ਬੰਦੇ ਸੀਗੇ ਥੋੜੇ ਬੁੜੇ ਬਜ਼ੁਰਗ ਸੀਗੇ, ਉਹਨਾਂ ਨੇ ਇਹਨੂੰ ਚੱਕ ਕੇ ਇੱਕ ਬਿਲਡਿੰਗ ਦੇ ਵਿੱਚ ਲੈ ਗਏ ਜਿੱਥੇ ਖਾਲੀ ਸੂਨਸਾਨ ਸੀਗੀ, ਤਾਂ ਉੱਥੇ ਇਹਦੇ ਨਾਲ ਗਲਤ ਕੰਮ ਕੀਤਾ। ਤੁਸੀਂ ਸਮਝ ਸਕਦੇ ਆ, ਉਸ ਟਾਈਮ ਇਹਦੀ ਉਮਰ ਅੱਠ ਕੁ ਸਾਲ ਦੀ ਸੀਗੀ। ਤੇ ਜਦੋਂ ਇਹਦੇ ਨਾਲ ਉਹ ਗਲਤ ਕੰਮ ਹੋਇਆ, ਉਸ ਤੋਂ ਬਾਅਦ ਇਹਨੂੰ ਦੁਬਾਰਾ ਉਸੇ ਹੀ ਸੜਕ ਦੇ ਉੱਤੇ ਸਿੱਟ ਕੇ ਚਲੇ ਗਏ। ਤਾਂ ਉਸ ਟਾਈਮ ਇਹਦੀ ਉਮਰ ਜ਼ਿਆਦਾ ਘੱਟ ਹੋਣ ਕਰਕੇ ਇਹ ਬਹੁਤ ਜ਼ਿਆਦਾ ਡਰ ਗਿਆ, ਘਬਰਾ ਗਿਆ। ਇਹਨੇ ਭਟਕਦੇ ਭਟਕਦੇ ਨੇ ਜਿੱਦਾਂ ਕਿਤੋਂ ਟ੍ਰੇਨ ਫੜੀ, ਕੋਈ ਬੱਸ ਫੜ ਕੇ ਇਹ ਆਪਣਾ ਸ਼ਹਿਰ ਛੱਡ ਕੇ ਦੂਸਰੇ ਸ਼ਹਿਰ ਦੇ ਵਿੱਚ ਚਲਾ ਗਿਆ। ਤਾਂ ਫਿਰ ਇਹ ਜਦੋਂ ਦੂਸਰੇ ਸ਼ਹਿਰ ਦੇ ਵਿੱਚ ਆਇਆ, ਉੱਥੇ ਇਹਨੇ ਭੀਖ ਮੰਗਣੀ ਸ਼ੁਰੂ ਕਰ ਦਿੱਤੀ, ਲੋਕਾਂ ਕੋਲੋਂ ਮੰਗ ਮੰਗ ਕੇ ਖਾਂਦਾ ਹੁੰਦਾ ਸੀਗਾ। ਤੇ ਏਦਾਂ ਹੀ ਇੱਕ ਕਪਲ ਲੰਘ ਰਿਹਾ ਸੀਗਾ, ਜਦੋਂ ਉਹਨੇ ਦੇਖਿਆ ਵੀ ਇਹ ਬਹੁਤ ਸਵੀਟ ਜਿਹਾ ਬੱਚਾ ਮੰਗ ਕੇ ਖਾ ਰਿਹਾ, ਤੇ ਉਸ ਕਪਲ ਨੂੰ ਇਹਦੇ ਉੱਤੇ ਤਰਸ ਆ ਗਿਆ, ਤਾਂ ਉਹਨਾਂ ਨੇ ਇਹਨੂੰ ਅਡੋਪਟ ਕਰ ਲਿਆ, ਆਪਣੇ ਘਰ ਦੇ ਵਿੱਚ ਲੈ ਗਏ, ਵਧੀਆ ਖਾਣ ਪੀਣ ਨੂੰ ਦੇ ਦਿੱਤਾ ਤੇ ਇੱਕ ਕਮਰਾ ਦੇ ਦਿੱਤਾ। ਤੇ ਉਹ ਇੰਨੇ ਦਿਲ ਦੇ ਚੰਗੇ ਸੀ, ਇਹਨੂੰ ਪੜ੍ਹਨ ਵਾਸਤੇ ਸਕੂਲ ਦੇ ਵਿੱਚ ਭੇਜ ਦਿੱਤਾ। ਤੇ ਉਦੋਂ ਇਹਦੀ ਉਮਰ ਬਾਰਾਂ ਕੁ ਸਾਲ ਦੀ ਹੋ ਚੁੱਕੀ ਸੀਗੀ। ਤਾਂ ਇੱਕ ਵਾਰ ਇਹਦੇ ਇੱਕ ਟੀਚਰ ਨੇ ਇਹਨੂੰ ਕਮਰੇ ਦੇ ਵਿੱਚ ਲੈ ਗਿਆ, ਕਲਾਸਰੂਮ ਦੇ ਵਿੱਚ, ਇਹਨਾਂ ਗਲਤ ਕੰਮ ਕਰਨਾ ਸ਼ੁਰੂ ਕਰ ਦਿੱਤਾ। ਤੇ ਜਦੋਂ ਇਹਦੇ ਨਾਲ ਇੱਕ ਵਾਰ ਫਿਰ ਗਲਤ ਕੰਮ ਹੋਇਆ, ਇਹਦੇ ਦੁਬਾਰਾ ਫਿਰ ਉਹ ਚੀਜ਼ਾਂ ਰਿਮਾਈਂਡ ਦੇ ਵਿੱਚ ਆਉਣ ਲੱਗੀਆਂ ਜੋ ਪੁਰਾਣੀਆਂ ਇਹਦੇ ਨਾਲ ਉਹ ਚਾਰ ਬੰਦਿਆਂ ਨੇ ਕੀਤੀਆਂ ਸੀਗੀਆਂ, ਬੁੜਿਆਂ ਲੋਕਾਂ ਨੇ। ਤੇ Pedro Lopez ਇੰਨਾ ਜ਼ਿਆਦਾ ਘਬਰਾ ਚੁੱਕਿਆ ਸੀਗਾ, ਇਹਨੇ ਸਕੂਲ ਦੇ ਵਿੱਚੋਂ ਥੋੜੇ ਪੈਸੇ ਚੋਰੀ ਕੀਤੇ ਤਾਂ ਵਾਪਸ ਆਪਣੇ ਕੋਲੰਬੀਆ ਸ਼ਹਿਰ ਦੇ ਵਿੱਚ ਫਿਰ ਆ ਗਿਆ। ਫਿਰ ਉੱਥੇ ਇਹਨੇ ਲਗਾਤਾਰ ਛੇ ਸਾਲ ਭੀਖ ਮੰਗਣੀ ਸ਼ੁਰੂ ਕਰ ਦਿੱਤੀ, ਤਾਂ ਭੀਖ ਮੰਗ ਕੇ ਹੀ ਆਪਣਾ ਖਾਂਦਾ ਸੀ ਤੇ ਗੁਜ਼ਾਰਾ ਕਰਦਾ ਸੀਗਾ। ਤਾਂ ਫਿਰ ਟਾਈਮ ਆ ਗਿਆ ਉੱਨੀ ਸੌ ਉਣਹੱਤਰ ਦਾ, ਜਦੋਂ ਇਹ ਥੋੜਾ ਵੱਡਾ ਹੋਇਆ, ਇਹਨੇ ਕਾਰਾਂ ਚੋਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਪਹਿਲੇ ਛੋਟੀਆਂ-ਮੋਟੀਆਂ ਚੋਰੀਆਂ ਕਰਦਾ ਸੀਗਾ, ਹੌਲੀ-ਹੌਲੀ ਇਹਦਾ ਹੌਸਲਾ ਵੱਧਦਾ ਰਿਹਾ, ਫਿਰ ਇਹਨੇ ਕਾਰ ਚੋਰੀ ਕਰਨੀ ਸ਼ੁਰੂ ਕਰ ਦਿੱਤੀ। ਤੇ ਇਦਾਂ ਹੀ ਇੱਕ ਕਾਰ ਚੋਰੀ ਕਰਦੇ ਇਹ ਫੜਿਆ ਗਿਆ ਤਾਂ ਪੁਲਿਸ ਵਾਲਿਆਂ ਨੇ ਇਹਨੂੰ ਸੱਤ ਸਾਲ ਦੀ ਜੇਲ੍ਹ ਕਰ ਦਿੱਤੀ। ਤੇ ਜਦੋਂ ਸੱਤ ਸਾਲ ਦੀ ਇਹਨੂੰ ਜੇਲ੍ਹ ਹੋਈ ਤਾਂ ਉਹਦੇ ਹੀ ਦੋ ਦਿਨਾਂ ਬਾਅਦ ਉਸ ਜੇਲ੍ਹ ਦੇ ਕੈਦੀਆਂ ਦੁਆਰਾ ਇਹਨੂੰ ਪਹਿਲੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਗਿਆ, ਤਾਂ ਫਿਰ ਉਹ ਚਾਰ ਜਣਿਆਂ ਨੇ ਇਹਦਾ ਮਿਲ ਕੇ ਬੋਡੀ ਦੇ ਨਾਲ ਗਲਤ ਕੰਮ ਕੀਤਾ ਤੇ ਇਹ ਚੀਜ਼ ਨੂੰ ਇਹ ਸਹਿ ਨਹੀਂ ਕਰ ਸਕਿਆ, ਤਾਂ ਫਿਰ ਇਹਨੇ ਇੱਕ ਇੱਕ ਕਰਕੇ ਉਸ ਕੈਦੀਆਂ ਨੂੰ ਹੌਲੀ-ਹੌਲੀ ਕਰਕੇ ਖਤਮ ਕਰ ਦਿੱਤਾ। ਯਾਨੀ ਕਿ ਇਹਨੇ ਉਹ ਚਾਰੇ ਜਾਣੇ ਜਿਨ੍ਹਾਂ ਨੇ ਇਹਦੇ ਨਾਲ ਗਲਤ ਕੰਮ ਕੀਤਾ ਸੀ, ਇਹਨੇ ਚਾਰਾਂ ਨੂੰ ਹੀ ਖਤਮ ਕਰ ਦਿੱਤਾ। ਇਹ ਚੀਜ਼ ਦੇਖ ਕੇ ਪੁਲਿਸ ਵਾਲਿਆਂ ਨੇ ਇਹਨੂੰ ਫਿਰ ਦੋ ਸਾਲ ਦੀ ਸਜ਼ਾ ਹੋਰ ਵਧਾ ਦਿੱਤੀ, ਯਾਨੀ ਕਿ ਪਹਿਲੇ ਸੱਤ ਸਾਲ ਦੀ ਸੀਗੀ, ਫਿਰ ਇਹਦੀ ਸਜ਼ਾ ਨੌ ਸਾਲ ਦੀ ਹੋ ਗਈ। ਤੇ ਫਿਰ ਜਦੋਂ ਪੈਦਰੋ ਦੀ ਸਜ਼ਾ ਖਤਮ ਹੋਈ ਤਾਂ ਟਾਈਮ ਆ ਗਿਆ ਸੀ ਉੱਨੀ ਸੌ ਅਠੱਤਰ ਦਾ, ਤਾਂ ਫਿਰ ਇਹ ਜੇਲ੍ਹ ਚੋਂ ਬਾਹਰ ਆ ਕੇ ਪੇਰੂ ਦੇ ਵਿੱਚ ਚਲਾ ਗਿਆ। ਬਚਪਨ ਤੋਂ ਹੀ ਇਹਦੀ ਮਾਂ ਨੇ ਇਸ ਦੇ ਨਾਲ ਵਧੀਆ ਸਲੂਕ ਨਹੀਂ ਸੀ ਕੀਤਾ ਤੇ ਉਹਨੂੰ ਪਤਾ ਸੀਗਾ ਵੀ ਇਸ ਦੀ ਮਾਂ ਕੀ ਕੰਮ ਕਰਦੀ ਆ, ਤੇ ਇਹਨੂੰ ਕੁੜੀਆਂ ਤੋਂ ਬਹੁਤ ਜ਼ਿਆਦਾ ਨਫ਼ਰਤ ਸੀ, ਜਿਹਦੇ ਕਰਕੇ ਇਹਨੇ ਛੋਟੇ-ਛੋਟੇ ਕਬੀਲਿਆਂ ਦੇ ਵਿੱਚ ਜਾਣਾ ਸ਼ੁਰੂ ਕਰ ਦਿੱਤਾ। ਇਹ ਪੇਰੂ ਦੇ ਸਭ ਤੋਂ ਛੋਟੇ ਇਲਾਕਿਆਂ ਦੇ ਵਿੱਚ ਜਾਂਦਾ, ਜਿੱਥੇ ਪਿੰਡ ਦੀਆਂ ਕੁੜੀਆਂ ਪੇਂਡੂ ਹੁੰਦੀਆਂ, ਉਹ ਕੱਲੀਆਂ ਨੂੰ ਦੇਖ ਕੇ ਚੋਕਲੇਟ ਆਫਰ ਕਰਦਾ ਤੇ ਉਹ ਕੁੜੀਆਂ ਵਿਚਾਰੀਆਂ ਚੋਕਲੇਟ ਖਾਣ ਦੇ ਬਹਾਨੇ ਇਹਦੇ ਕੋਲ ਜਾਂਦੀਆਂ ਸੀਗੀਆਂ ਜਾਂ ਕੋਈ ਗਿਫਟ ਦੇ ਬਹਾਨੇ। ਜਦੋਂ ਇਹਦੇ ਨਾਲ ਜਾਂਦੀਆਂ ਤਾਂ ਇਹ ਕੁੜੀਆਂ ਨੂੰ ਉੱਥੇ ਪਹਿਲੇ ਅਗਵਾ ਕਰ ਲੈਂਦਾ, ਤਾਂ ਫਿਰ ਉਹਨਾਂ ਦੇ ਨਾਲ ਗਲਤ ਕੰਮ ਕਰਕੇ ਉਹਨਾਂ ਨੂੰ ਗਲਾ ਘੁੱਟ ਕੇ ਉੱਥੇ ਹੀ ਖਤਮ ਕਰ ਦਿੰਦਾ ਸੀਗਾ। ਤੇ ਤੁਸੀਂ ਯਕੀਨ ਮੰਨੋਗੇ, ਇਹਨੇ ਪੇਰੂ ਦੇ ਵਿੱਚ ਇੱਕ ਸੌ ਦਸ ਤੋਂ ਵੀ ਜ਼ਿਆਦਾ ਕੁੜੀਆਂ ਨੂੰ ਖਤਮ ਕਰ ਦਿੱਤਾ ਹੋਇਆ ਸੀਗਾ। ਤੇ ਇਦਾਂ ਹੀ ਉਹ ਕਬੀਲਿਆਂ ਦੇ ਵਿੱਚ ਇੱਕ ਵਾਰ ਇਹ ਨੌ ਸਾਲ ਦੀ ਕੁੜੀ ਨੂੰ ਅਗਵਾ ਕਰਦਾ ਫੜਿਆ ਗਿਆ। ਜਦੋਂ ਕਬੀਲੇ ਵਾਲਿਆਂ ਨੇ ਇਹਨੂੰ ਫੜ ਲਿਆ ਤਾਂ ਉਹਨਾਂ ਨੇ ਪਹਿਲੇ ਫੜ ਕੇ ਚੰਗੀ ਤਰ੍ਹਾਂ ਝੰਬਿਆ ਇਹਨੂੰ। ਜਦੋਂ ਚੰਗੀ ਤਰ੍ਹਾਂ ਛਿੱਤਰ ਛੁੱਤਰ ਮਾਰੇ ਤਾਂ ਉਹ ਇਹਨੂੰ ਜਿੰਦਾ ਹੀ ਦਫਨ ਕਰਨ ਲੱਗੇ ਸੀਗੇ। ਤਾਂ ਇਹ ਚੀਜ਼ ਇੱਕ ਪਾਦਰੀ ਨੇ ਦੇਖ ਲਈ, ਯਾਨੀ ਕਿ ਕ੍ਰਿਸਚਨ ਫਾਦਰ ਨੇ ਦੇਖ ਲਿਆ ਵੀ ਇਹ ਬੰਦੇ ਦੇ ਨਾਲ ਗਲਤ ਹੋਣ ਲੱਗਾ ਆ। ਤਾਂ ਜਦੋਂ ਕਬੀਲੇ ਵਾਲਿਆਂ ਕੋਲੋਂ ਪੁੱਛਿਆ ਤਾਂ ਫਿਰ ਕਬੀਲੇ ਵਾਲਿਆਂ ਨੇ ਕਿਹਾ ਵੀ ਇਹ ਕੁੜੀ ਨੂੰ ਅਗਵਾ ਕਰਨ ਲੱਗਾ ਸੀਗਾ। ਤਾਂ ਉਹਨੇ ਕਿਹਾ ਵੀ ਦੇਖੋ, ਆਪਾਂ ਕਿਸੇ ਨੂੰ ਏਦਾਂ ਜਿੰਦਾ ਨਹੀਂ ਦੱਬ ਸਕਦੇ, ਇਹ ਸਾਡੇ ਧਰਮ ਦੇ ਵੀ ਖਿਲਾਫ ਆ, ਤੁਸੀਂ ਏਦਾਂ ਕਰੋ, ਇਹਨੂੰ ਪੁਲਿਸ ਦੇ ਹਵਾਲੇ ਕਰ ਦਿਓ। ਤਾਂ ਫਿਰ ਕਬੀਲੇ ਵਾਲਿਆਂ ਨੂੰ ਇਹ ਚੀਜ਼ ਵਧੀਆ ਲੱਗੀ, ਉਹਨਾਂ ਨੇ ਪੁਲਿਸ ਦੇ ਹਵਾਲੇ ਇਹਨੂੰ ਕਰ ਦਿੱਤਾ। ਫਿਰ ਪੁਲਿਸ ਵਾਲਿਆਂ ਨੇ ਦੇਖਿਆ ਇਹ ਸਾਡੇ ਇਲਾਕੇ ਦਾ ਤੇ ਇੱਧਰਲੇ ਮੁਹੱਲੇ ਦਾ ਹੈ ਹੀ ਨਹੀਂਗਾ, ਤਾਂ ਫਿਰ ਪੇਰੂ ਦੀ ਪੁਲਿਸ ਵਾਲਿਆਂ ਨੇ ਇਹਨੂੰ ਉੱਥੋਂ ਦੀ ਕੱਢ ਦਿੱਤਾ ਤੇ ਵਾਰਨਿੰਗ ਦੇ ਦਿੱਤੀ, ਤੂੰ ਮੁੜ ਕੇ ਸਾਡੇ ਇਸ ਸ਼ਹਿਰ ਦੇ ਵਿੱਚ ਨਹੀਂ ਆ ਸਕਦਾ। ਤਾਂ ਪੈਦਰੋ ਇਹ ਚੀਜ਼ ਨੂੰ ਐਕਸੈਪਟ ਕਰਕੇ ਐਕਵਾਡੋਰ ਪਹੁੰਚ ਗਿਆ, ਤਾਂ ਉੱਥੇ ਜਾ ਕੇ ਇਹਨੇ ਫਿਰ ਕਾਂਡ ਕਰਨੇ ਸ਼ੁਰੂ ਕਰ ਦਿੱਤੇ, ਉਹੀ ਕਾਂਡ ਜੋ ਇਹ ਪੇਰੂ ਦੇ ਵਿੱਚ ਕਰਦਾ ਸੀਗਾ। ਇੱਕ ਇੱਕ ਕਰਕੇ ਇਹ ਕੁੜੀਆਂ ਨੂੰ ਆਪਣਾ ਸ਼ਿਕਾਰ ਬਣਾਉਂਦਾ ਰਿਹਾ। ਤਾਂ ਪੁਲਿਸ ਵਾਲੇ ਉੱਥੋਂ ਦੇ ਹੈਰਾਨ ਹੋ ਗਏ ਵੀ ਇੱਕ ਇੱਕ ਕਰਕੇ ਕੁੜੀਆਂ ਜਾ ਕਿੱਥੇ ਰਹੀਆਂ ਆ। ਉਹਨਾਂ ਨੂੰ ਏਦਾਂ ਲੱਗਿਆ ਵੀ ਸਾਡੇ ਸ਼ਹਿਰ ਤੋਂ ਕੁੜੀਆਂ ਨੂੰ ਕਿਡਨੈਪ ਕਰਕੇ ਦੂਸਰੇ ਸ਼ਹਿਰ ਦੇ ਵਿੱਚ ਸਪਲਾਈ ਕੀਤੀ ਜਾ ਰਹੀ ਆ। ਤੇ ਟਾਈਮ ਆ ਗਿਆ ਉੱਨੀ ਸੌ ਅੱਸੀ ਦਾ, ਤਾਂ ਫਿਰ ਉੱਥੇ ਬਹੁਤ ਹੀ ਤੇਜ਼ ਇੱਕ ਬਾੜ ਆਈ।
ਤਾਂ ਉਸ ਬਾੜ ਦੁਆਰਾ ਨਦੀ ਦੇ ਕਿਨਾਰੇ ਚਾਰ ਕੁੜੀ ਦੀਆਂ ਬੋਡੀਜ਼ ਨਿਕਲ ਆਉਂਦੀਆਂ ਆ। ਤਾਂ ਉਹ ਬੋਡੀਆਂ ਨੂੰ ਜਦੋਂ ਦੇਖਦੇ ਆ ਤਾਂ ਉਹਨਾਂ ਦੀ ਆਲਰੇਡੀ ਗੁੰਮਸ਼ੁਦਗੀ ਦੀ ਰਿਪੋਰਟ ਕੀਤੀ ਹੋਈ ਸੀ ਪੁਲਿਸ ਦੇ ਵਿੱਚ। ਤੇ ਇਹ ਚੀਜ਼ ਨੂੰ ਦੇਖ ਕੇ ਉਹ ਵੀ ਹੈਰਾਨ, ਇੱਕ ਨਵਾਂ ਪੰਗਾ ਉਹਨਾਂ ਦੇ ਸਾਹਮਣੇ ਖੜਾ ਹੋ ਗਿਆ ਵੀ ਹੁਣ ਇਹ ਚਾਰ ਬੋਡੀ ਕਿੱਥੋਂ ਆਈਆਂ ਤੇ ਇਹਦੇ ਨਾਲ ਕੀ ਹੋਇਆ ਸੀਗਾ। ਤਾਂ ਇਹ ਉਹਨਾਂ ਕੋਲੋਂ ਸੁਲਝਾ ਨਹੀਂ ਹੋਇਆ ਫਿਰ ਵੀ। ਤਾਂ ਦੂਜੇ ਪਾਸੇ ਥੋੜੇ ਹੀ ਟਾਈਮ ਬਾਅਦ ਉੱਨੀ ਸੌ ਅੱਸੀ ਦੇ ਵਿੱਚ ਹੀ ਇੱਕ ਬਾਜ਼ਾਰ ਦੇ ਵਿੱਚ ਬਾਰਾਂ ਸਾਲ ਦੀ ਕੁੜੀ ਨੂੰ ਇੱਕ ਬੰਦਾ ਕਿਡਨੈਪ ਕਰ ਰਿਹਾ ਸੀਗਾ। ਤਾਂ ਬਾਜ਼ਾਰ ਵਾਲਿਆਂ ਨੇ ਦੇਖਿਆ ਵੀ ਇਹ ਬੰਦਾ ਕੁੜੀ ਨੂੰ ਕਿਡਨੈਪ ਕਰਕੇ ਚੱਲਿਆ, ਤਾਂ ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਬੰਦੇ ਨੂੰ ਫੜ ਲਿਆ ਤੇ ਉਹਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਜਦੋਂ ਉਹਦੇ ਮੂੰਹ ਤੋਂ ਮਾਸਕ ਮੂਸਕ ਲਾਹ ਕੇ ਦੇਖਿਆ ਤਾਂ ਉਹ ਕੋਈ ਹੋਰ ਨਹੀਂ, Pedro Lopez ਹੀ ਸੀਗਾ। ਤਾਂ ਫਿਰ ਬਾਜ਼ਾਰ ਵਾਲਿਆਂ ਨੇ, ਜਿਹੜੇ ਬੰਦਿਆਂ ਨੇ ਫੜਿਆ ਸੀਗਾ ਪੈਦਰੋ ਨੂੰ, ਉਹਨਾਂ ਨੇ ਇਹਨੂੰ ਬਹੁਤ ਕੁੱਟਿਆ। ਜਦ ਤੱਕ ਪੁਲਿਸ ਨਹੀਂ ਆਈ ਤਾਂ ਉਹ ਕੁੱਟਦੇ ਰਹੇ। ਤਾਂ ਫਿਰ ਇਹਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ। ਤਾਂ ਪੁਲਿਸ ਵਾਲਿਆਂ ਨੇ ਇਹਨੂੰ ਜੇਲ੍ਹ ਦੇ ਵਿੱਚ ਰੱਖਿਆ ਤੇ ਉੱਥੇ ਇਹਨਾਂ ਗੱਲਬਾਤ ਕਰਨੀ ਸ਼ੁਰੂ ਕੀਤੀ। ਇਹ ਉੱਥੇ ਬਿਲਕੁਲ ਚੁੱਪ ਕਰਕੇ ਬੈਠ ਰਿਹਾ, ਇਹਨੇ ਕਿਸੇ ਨੂੰ ਨਹੀਂ ਦੱਸਿਆ ਵੀ ਮੈਂ ਕਿਹੜੇ ਕਿਹੜੇ ਕਾਂਡ ਕੀਤੇ ਤਾਂ ਮੈਂ ਕੀ ਕਰਕੇ ਆਇਆ ਪਿੱਛੋਂ। ਤਾਂ ਫਿਰ ਪੁਲਿਸ ਵਾਲਿਆਂ ਨੇ ਇੱਕ ਸਕੀਮ ਲਗਾਈ। ਉਹਨਾਂ ਨੇ ਇੱਕ ਫਾਦਰ ਨੂੰ, ਜਿਹੜਾ ਕ੍ਰਿਸਚਨ ਹੁੰਦਾ ਆ ਚਰਚ ਦੇ ਵਿੱਚ, ਉਹ ਫਾਦਰ ਨੂੰ ਇੱਕ ਕੈਦੀ ਬਣਾ ਕੇ ਇਹਦੇ ਸੈੱਲ ਦੇ ਵਿੱਚ ਭੇਜ ਦਿੱਤਾ ਤਾਂ ਕਿ ਇਹਦੇ ਨਾਲ ਫਰੈਂਕ ਹੋ ਕੇ ਇਹਦੇ ਅੰਦਰੋਂ ਦੀਆਂ ਗੱਲਾਂ ਕਢਾ ਸਕੇ। ਤਾਂ ਇਦਾਂ ਹੀ ਹੋਇਆ। ਥੋੜੇ ਹੀ ਟਾਈਮ ਬਾਅਦ ਜਦੋਂ ਇਹ ਆਪਸ ਦੇ ਵਿੱਚ ਫਰੈਂਕ ਹੋ ਕੇ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤਾਂ Pedro Lopez ਨੇ ਇੱਕ ਇੱਕ ਕਰਕੇ ਦਿਲ ਨੂੰ ਹਿਲਾ ਦੇਣ ਵਾਲੇ ਖੁਲਾਸੇ ਕੀਤੇ। ਉਹਨੇ ਦੱਸਿਆ ਵੀ ਮੈਂ ਪੇਰੂ ਦੇ ਵਿੱਚ ਇੱਕ ਸੌ ਦਸ ਤੋਂ ਵੀ ਜ਼ਿਆਦਾ ਕੁੜੀਆਂ ਨੂੰ, ਕੋਲੰਬੀਆ ਦੇ ਵਿੱਚ ਸੌ ਤੋਂ ਵੀ ਜ਼ਿਆਦਾ ਤੇ ਐਕਵਾਡੋਰ ਦੇ ਵਿੱਚ ਵੀ ਸੌ ਤੋਂ ਜ਼ਿਆਦਾ ਕੁੜੀਆਂ ਨੂੰ ਖਤਮ ਕੀਤਾ ਆ। ਤੇ ਜਦੋਂ ਇਹ ਚੀਜ਼ ਉਸ ਫਾਦਰ ਨੇ ਸੁਣੀ ਤਾਂ ਉਹ ਬਹੁਤ ਜ਼ਿਆਦਾ ਘਬਰਾ ਗਿਆ। ਉਹਨੇ ਦੇਖਿਆ ਵੀ ਇਹ ਬੰਦਾ ਤਾਂ ਬਹੁਤ ਜ਼ਿਆਦਾ ਖਤਰਨਾਕ ਆ। ਉਹਨੇ ਪੁਲਿਸ ਵਾਲਿਆਂ ਦੇ ਅੱਗੇ ਡਿਮਾਂਡ ਰੱਖੀ ਤਾਂ ਪਲੀਜ਼ ਮੈਨੂੰ ਇੱਥੋਂ ਦੀ ਬਾਹਰ ਕੱਢੋ, ਮੈਂ ਇਸ ਬੰਦੇ ਦੇ ਨਾਲ ਨਹੀਂ ਰਹਿ ਸਕਦਾ, ਇਹਨੇ ਬਹੁਤ ਗਲਤ ਗਲਤ ਕਾਂਡ ਕੀਤੇ ਆ, ਤੁਸੀਂ ਇਹਦੇ ਜ਼ਬਾਨੀ ਵੀ ਸੁਣ ਸਕਦੇ ਆ। ਤੇ ਚਲੋ ਤੁਹਾਨੂੰ ਪਤਾ ਵਾ ਪੁਲਿਸ ਵਾਲੇ ਉਹ ਰਿਕਾਰਡਿੰਗ ਲਗਾ ਕੇ ਰੱਖ ਦਿੰਦੇ ਆ ਵੀ ਕੀ ਬੰਦਾ ਗੱਲਬਾਤ ਕਰਦਾ ਆ, ਤੇ ਇਹਨੇ ਆਪਣਾ ਜੁਰਮ ਕਬੂਲ ਕੀਤਾ ਹੋਇਆ ਸੀਗਾ। ਤਾਂ ਫਿਰ ਪੁਲਿਸ ਵਾਲਿਆਂ ਨੇ ਇਹ ਸੋਚਿਆ ਵੀ ਇਹ ਜ਼ਰੂਰ ਜਬੜੀਆਂ ਮਾਰਦਾ ਪਿਆ, ਇਹ ਇੰਨਾ ਕਾਂਡ ਇਕੱਲਾ ਨਹੀਂ ਕਰ ਸਕਦਾ, ਵੀ ਤਿੰਨ ਸੌ ਗਿਣਤੀ ਕਿੱਡੀ ਆ, ਵੀ ਦਸ ਬਾਰਾਂ ਸਾਲਾਂ ਦੇ ਵਿੱਚ ਵਿੱਚ ਐਡਾ ਵੱਡਾ ਕਾਂਡ ਕੋਈ ਇਕੱਲਾ ਕਿਵੇਂ ਕਰ ਸਕਦਾ ਆ। ਉਹਨਾਂ ਨੂੰ ਲੱਗਾ ਵੀ ਇਹ ਗੱਪ ਮਾਰਦਾ ਪਿਆ। ਤਾਂ ਫਿਰ ਇਹਨੇ ਕਿਹਾ ਚਲੋ ਜੇ ਤੁਹਾਨੂੰ ਲੱਗਦਾ ਮੈਂ ਗੱਪ ਮਾਰਦਾ ਪਿਆ। ਤਾਂ ਫਿਰ Pedro Lopez ਇਹਨਾਂ ਨੂੰ ਉਹ ਜਗ੍ਹਾਵਾਂ ਦੇ ਉੱਤੇ ਲੈ ਕੇ ਗਿਆ ਜਿੱਥੇ ਇਹਨੇ ਕੁੜੀਆਂ ਨੂੰ ਦੱਬਿਆ ਹੋਇਆ ਸੀਗਾ। ਤਾਂ ਫਿਰ ਇੱਕ ਥਾਂ ਤੋਂ ਟੋਆ ਪੱਟਿਆ, ਜਦੋਂ ਟੋਏ ਦੇ ਵਿੱਚੋਂ ਪੱਟ ਕੇ ਦੇਖਿਆ ਤੇ ਤਰਵੰਜਾ ਕੁੜੀਆਂ ਦੀਆਂ ਬੋਡੀ ਬਾਹਰ ਨਿਕਲੀਆਂ। ਇਹ ਚੀਜ਼ ਦੇਖ ਕੇ ਪੁਲਿਸ ਵਾਲੇ ਵੀ ਹੈਰਾਨ ਵੀ ਇਕੱਲਾ ਬੰਦਾ ਇੰਨਾ ਕਰ ਸਕਦਾ। ਉਹਨਾਂ ਨੇ ਪੁੱਛਿਆ ਵੀ ਤੂੰ ਇਕੱਲੇ ਨੇ ਕੀਤਾ? ਉਹ ਕਹਿੰਦਾ ਹਾਂ ਮੈਂ ਇਕੱਲੇ ਨੇ ਕੀਤਾ, ਮੇਰਾ ਕੋਈ ਸਾਥੀ ਨਹੀਂ ਹੈਗਾ ਤੇ ਮੈਨੂੰ ਇਹ ਚੀਜ਼ਾਂ ਕਰਨ ਦੇ ਵਿੱਚ ਬਹੁਤ ਮਜ਼ਾ ਆਉਂਦਾ ਸੀ। ਤਾਂ ਉਹਨੇ ਫਿਰ ਇਦਾਂ ਹੀ ਹੋਰ ਅਠਾਈ ਜਗ੍ਹਾ ਦੇ ਉੱਤੇ ਲੈ ਕੇ ਗਿਆ ਤੇ ਕਈ ਥਾਵਾਂ ਤੋਂ ਕੁਝ ਮਿਲਿਆ, ਕਈ ਥਾਵਾਂ ਤੋਂ ਨਹੀਂ ਮਿਲਿਆ, ਕਿਉਂਕਿ ਬਾੜ ਆਉਣ ਕਰਕੇ ਇੱਧਰ ਉੱਧਰ ਅੱਧਾ ਸਮਾਨ ਹੋ ਚੁੱਕਿਆ ਸੀਗਾ ਤੇ ਅੱਧੀ ਬੋਡੀਜ਼ ਨੂੰ ਕਹਿੰਦੇ ਵੀ ਜਾਨਵਰ ਖਾ ਗਏ ਸੀਗੇ, ਕਿਉਂਕਿ ਟਾਈਮ ਵੀ ਦਸ ਸਾਲ ਦਾ ਪੀਰੀਅਡ ਸੀਗਾ। ਜਿਹੜੀ ਤਾਜ਼ੀਆਂ ਸੀਗੀਆਂ ਉਹ ਤਾਂ ਮਿਲ ਗਈਆਂ ਤੇ ਜਿਹੜੀਆਂ ਜ਼ਿਆਦਾ ਪੁਰਾਣੀਆਂ ਹੋ ਗਈਆਂ ਸੀਗੀਆਂ ਉਹਨਾਂ ਦੀ ਬੋਡੀ ਤੁਹਾਨੂੰ ਪਤਾ ਮਿੱਟੀ ਮੁੱਟੀ ਦੇ ਵਿੱਚ ਮਿਲ ਜਾਂਦੀ ਹੈ ਤੇ ਹੱਡੀਆਂ ਰਹਿ ਗਈਆਂ ਸੀਗੀਆਂ।
ਤੇ ਟੋਟਲ ਸਤਵੰਜਾ ਜਣਿਆਂ ਨੂੰ ਖਤਮ ਕਰਨ ਦੇ ਜੁਰਮ ਦੇ ਵਿੱਚ ਇਹਨੂੰ ਜੇਲ੍ਹ ਦੀ ਸਜ਼ਾ ਸੁਣਾਈ ਗਈ ਵੀ ਇਹਨੂੰ ਉਮਰ ਕੈਦ ਦੀ ਸਜ਼ਾ ਹੋਊਗੀ। ਤੇ ਫਿਰ ਉੱਨੀ ਸੌ ਅੱਸੀ ਦੇ ਵਿੱਚ ਟੋਟਲ ਇੱਕ ਸੌ ਦਸ ਜਣਿਆਂ ਦੇ ਜੁਰਮ ਇਹਦੇ ਸਿਰ ਦੇ ਉੱਤੇ ਪੈ ਜਾਂਦੇ ਆ ਵੀ ਇੱਕ ਸੌ ਦਸ ਜਣਿਆਂ ਨੂੰ ਇਹਨੇ ਖਤਮ ਕੀਤਾ ਆ। ਤਾਂ ਐਕਵਾਡੋਰ ਦੀ ਪੁਲਿਸ ਵਾਲਿਆਂ ਨੇ ਇਹਨੂੰ ਉੱਥੋਂ ਦੀ ਡਿਪੋਰਟ ਕਰਕੇ ਵੀ ਤੂੰ ਜਿੱਥੋਂ ਆਇਆ ਤੂੰ ਉੱਥੇ ਹੀ ਜਾ, ਤੇ ਇਹਨੂੰ ਕੋਲੰਬੀਆ ਦੇ ਵਿੱਚ ਭੇਜ ਦਿੱਤਾ। ਤਾਂ ਫਿਰ ਜਦੋਂ ਕੋਲੰਬੀਆ ਦੇ ਵਿੱਚ ਇਹਨੂੰ ਭੇਜਦੇ ਆ ਤਾਂ ਫਿਰ ਇਸ ਦਾ ਇੱਕ ਟੈਸਟ ਕਰਦੇ ਆ ਵੀ ਦੇਖੀਏ ਵੀ ਦਿਮਾਗ ਤੋਂ ਸਹੀ ਵੀ ਹੈਗਾ ਕਿ ਪੈਦਲ ਹੀ ਆ। ਤਾਂ ਵਾਕਈ ਇਹ ਦਿਮਾਗ ਤੋਂ ਥੋੜਾ ਪੈਦਲ ਨਿਕਲਦਾ। ਤੇ ਉਹਨਾਂ ਕੋਲੋਂ ਇੱਕ ਵੱਡੀ ਗਲਤੀ ਹੋਈ, ਉਹਨਾਂ ਨੇ ਇਹਨੂੰ ਰਿਹਾ ਕਰ ਦਿੱਤਾ ਸੀਗਾ, ਸੱਤਰ ਡਾਲਰ ਲੈ ਕੇ ਇਹਨੂੰ ਫਾਈਨ ਪਾ ਕੇ ਉੱਥੋਂ ਰਿਹਾ ਕਰ ਦਿੱਤਾ ਵੀ ਤੂੰ ਦਿਮਾਗ ਤੋਂ ਥੋੜਾ ਪੈਦਲ ਆ ਤੇ ਤੂੰ ਹਰ ਥੋੜੇ ਥੋੜੇ ਟਾਈਮ ਬਾਅਦ ਆ ਕੇ ਸਾਡੇ ਕੋਲੋਂ ਡੋਜ਼ ਲੈਂਦਾ ਰਹੀਂ, ਚੈੱਕ ਕਰਵਾਉਂਦਾ ਰਹੀਂ। ਤਾਂ ਫਿਰ ਇਹਨੇ ਉੱਨੀ ਸੌ ਨੜਿਨਵੇਂ ਦੇ ਵਿੱਚ ਇੱਕ ਇੰਟਰਵਿਊ ਵੀ ਦਿੱਤਾ Pedro Lopez ਨੇ ਵੀ ਮੈਂ ਇੱਕ ਮੈਨ ਆਫ ਸੈਂਚੁਰੀ ਹਾਂ ਤੇ ਮੈਨੂੰ ਦੁਨੀਆ ਕਦੀ ਵੀ ਭੁਲਾ ਨਹੀਂ ਪਾਊਗੀ, ਕਿਉਂਕਿ ਸੌ ਤੋਂ ਵੀ ਜ਼ਿਆਦਾ ਜਾਣਿਆਂ ਨੂੰ ਮੈਂ ਖਤਮ ਕੀਤਾ ਹੋਇਆ ਸੀਗਾ। ਤੇ ਫਿਰ ਇਹਨੇ ਉਹਦੇ ਵਿੱਚ ਇਹ ਵੀ ਦੱਸਿਆ ਵੀ ਮੈਂ ਪਹਿਲੇ ਭੋਲੀਆਂ ਭਾਲੀਆਂ ਮਾਸੂਮ ਕੁੜੀਆਂ ਜਿਹੜੀਆਂ ਸੱਤ ਸਾਲ ਤੋਂ ਬਾਰਾਂ ਸਾਲ ਦੀਆਂ ਹੁੰਦੀਆਂ ਸੀਗੀਆਂ, ਮੈਂ ਉਹਨਾਂ ਕੋਲ ਜਾਂਦਾ ਸੀਗਾ ਤੇ ਮੈਂ ਉਹਨਾਂ ਦਾ ਪਿੱਛਾ ਕਰਦਾ ਸੀ ਦੋ ਦੋ ਦਿਨ। ਜਿਹੜੀ ਮੈਨੂੰ ਸਭ ਤੋਂ ਮਾਸੂਮ ਲੱਗਦੀ ਸੀਗੀ ਮੈਂ ਉਹਨੂੰ ਚੱਕ ਲੈ ਜਾਂਦਾ ਸੀਗਾ ਤੇ ਮੈਂ ਦੂਰ ਲੈ ਜਾ ਕੇ ਉਹਨਾਂ ਦੇ ਨਾਲ ਗਲਤ ਕੰਮ ਕਰਦਾ ਸੀ। ਤਾਂ ਉਹਨਾਂ ਦੀ ਅੱਖਾਂ ਦੇ ਵਿੱਚ ਜੋ ਡਰ ਹੁੰਦਾ ਸੀਗਾ ਉਹ ਮੈਨੂੰ ਦੇਖਣ ਦੇ ਵਿੱਚ ਬਹੁਤ ਮਜ਼ਾ ਆਉਂਦਾ ਸੀਗਾ ਤੇ ਮੈਂ ਸਾਰਾ ਕੁਝ ਕਾਂਡ ਕਰਕੇ ਉਹਨਾਂ ਨੂੰ ਖਤਮ ਕਰਕੇ ਦੱਬ ਦਿੰਦਾ ਹੁੰਦਾ ਸੀਗਾ। ਤੇ ਮੈਂ ਆਲਰੇਡੀ ਟੋਆ ਪਹਿਲੇ ਹੀ ਪੱਟ ਕੇ ਰੱਖਿਆ ਹੁੰਦਾ ਸੀਗਾ ਵੀ ਮੈਂ ਅੱਜ ਰਾਤ ਨੂੰ ਇੱਕ ਕਾਂਡ ਕਰਨਾ ਹੀ ਕਰਨਾ ਆ। ਤੇ ਫਿਰ ਪੁਲਿਸ ਵਾਲਿਆਂ ਨੇ ਰਿਹਾ ਤਾਂ ਇਹਨੂੰ ਕੀਤਾ ਹੀ ਹੋਇਆ ਸੀ ਕਿਉਂਕਿ ਦਿਮਾਗ ਤੋਂ ਥੋੜਾ ਪੈਦਲ ਸੀਗਾ। ਤਾਂ ਇਹਦੀ ਰਿਪੋਰਟਾਂ ਦੇ ਵਿੱਚ ਬਾਅਦ ਚ ਪਤਾ ਲੱਗ ਗਿਆ ਵੀ ਇਹ ਦਿਮਾਗ ਤੋਂ ਹੁਣ ਬਿਲਕੁਲ ਸਹੀ ਆ, ਬਟ ਉਸ ਤੋਂ ਪਹਿਲਾਂ ਹੀ ਲੋਪੇਜ਼ ਪੈਦਰੋ ਉੱਥੋਂ ਦੀ ਫਰਾਰ ਹੋ ਚੁੱਕਿਆ ਸੀਗਾ। ਲਾਸਟ ਵਾਰ ਇਹਨੂੰ ਉੱਨੀ ਸੌ ਨੜਿਨਵੇਂ ਦੇ ਵਿੱਚ ਦੇਖਿਆ ਗਿਆ ਸੀਗਾ। ਉਸ ਤੋਂ ਬਾਅਦ ਅੱਜ ਤੱਕ ਵੀ ਇਹਦਾ ਨਹੀਂ ਪਤਾ ਵੀ ਇਹ ਬੰਦਾ ਕਿੱਥੇ ਗਿਆ, ਕਿੱਥੇ ਹੈਗਾ ਆ। ਤੇ ਦੋ ਹਜ਼ਾਰ ਦੋ ਦੇ ਵਿੱਚ ਇੱਕ ਹੋਰ ਇੱਕ ਕਾਂਡ ਹੋਇਆ ਸੀਗਾ ਸੇਮ ਇਦਾਂ ਦਾ ਹੀ ਜੋ ਲੋਪੇਜ਼ ਪੈਦਰੋ ਨੇ ਪਹਿਲੇ ਕੀਤੇ ਹੋਏ ਸੀਗੇ ਕੁੜੀਆਂ ਦੇ ਨਾਲ। ਸੇਮ ਉਦਾਂ ਦੇ ਕਾਂਡ ਦੋ ਹਜ਼ਾਰ ਦੋ ਦੇ ਵਿੱਚ ਵੀ ਹੋਏ, ਦੋ ਹਜ਼ਾਰ ਛੇ ਦੇ ਵਿੱਚ ਵੀ ਹੋਏ, ਦੋ ਹਜ਼ਾਰ ਪੰਜ ਦੇ ਵਿੱਚ ਵੀ ਹੋਏ। ਤਾਂ ਦੋ ਹਜ਼ਾਰ ਛੇ ਦੇ ਵਿੱਚ ਗਿਨੀਸ ਵਰਲਡ ਰਿਕਾਰਡ ਨੇ ਇਹਦਾ ਨਾਮ ਸੀਰੀਅਲ ਕਿਲਰਾਂ ਵਿੱਚੋਂ ਪਹਿਲੇ ਨੰਬਰ ਦੇ ਉੱਤੇ ਲਿਖ ਵੀ ਦਿੱਤਾ ਹੋਇਆ ਸੀਗਾ, ਕਿਉਂਕਿ ਇਹਨੇ ਸਾਢੇ ਤਿੰਨ ਸੌ ਤੋਂ ਵੀ ਜ਼ਿਆਦਾ ਕਾਂਡ ਕੀਤੇ ਹੋਏ ਸੀਗੇ। ਤਾਂ ਫਿਰ ਦੋ ਹਜ਼ਾਰ ਦੋ ਦੇ ਵਿੱਚ ਕੋਲੰਬੀਆ ਦੀ ਪੁਲਿਸ ਨੇ ਤੇ ਇੰਟਰਪੋਲ ਨੇ ਇਹਨੂੰ ਭਗੌੜਾ ਕਰਾਰ ਦੇ ਦਿੱਤਾ। ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਫਿਰ ਇੱਕ ਸੇਮ ਕੇਸ ਇਦਾਂ ਦਾ ਹੀ ਆਇਆ ਵੀ ਕੁੜੀ ਨੂੰ, ਛੋਟੀ ਬੱਚੀ ਨੂੰ ਕਿਸੇ ਨੇ ਏਦਾਂ ਹੀ ਚੱਕਿਆ ਤੇ ਉਹਨਾਂ ਗਲਤ ਕੰਮ ਕਰਕੇ ਉਹਨੂੰ ਖਤਮ ਕਰ ਦਿੱਤਾ। ਹੁਣ ਇਹ ਤਾਂ ਕਲੀਅਰ ਨਹੀਂ ਹੋਇਆ ਵੀ ਇਹਨੇ ਕੀਤਾ, ਬਟ ਉਹ ਕੇਸ ਦਾ ਵੀ ਨਾਮ Pedro Lopez ਦੇ ਉੱਤੇ ਹੀ ਪਾ ਦਿੱਤਾ ਸੀਗਾ। ਬਾਕੀ ਤੁਹਾਨੂੰ ਕੀ ਲੱਗਦਾ ਵੀ ਇਹ ਬੰਦਾ ਕਿੱਥੇ ਗਿਆ ਹੋਊਗਾ, ਕਿਉਂਕਿ ਉੱਨੀ ਸੌ ਨੜਿਨਵੇਂ ਤੋਂ ਬਾਅਦ Pedro Lopez ਨੂੰ ਦੇਖਿਆ ਹੀ ਨਹੀਂ ਗਿਆ, ਨਾ ਕਿਤੇ ਦਿਖਿਆ ਇਹ।
ਤੇ ਕੀ ਹੋ ਸਕਦਾ ਹੈ, ਇਹ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖ ਕੇ ਦੱਸਿਓ। ਬਾਕੀ ਇਹ ਸੀ ਸਟੋਰੀ ਇੱਕ Pedro Lopez ਨਾਮ ਦੇ ਸੀਰੀਅਲ ਕਿਲਰ ਦੀ, ਜਿਹਨੇ ਸਾਢੇ ਤਿੰਨ ਸੌ ਤੋਂ ਵੀ ਜ਼ਿਆਦਾ ਕੁੜੀਆਂ ਨੂੰ, ਜਿਸ ਦੀ ਉਮਰ ਸੱਤ ਸਾਲ ਤੋਂ ਲੈ ਕੇ ਬਾਰਾਂ ਸਾਲ ਤੱਕ ਦੀ ਹੁੰਦੀਆਂ ਸੀ, ਜਿਹੜੀਆਂ ਸਭ ਤੋਂ ਮਾਸੂਮ ਹੁੰਦੀਆਂ ਸੀਗੀਆਂ, ਉਹਨਾਂ ਨੂੰ ਕਿਡਨੈਪ ਕਰਦਾ ਸੀਗਾ ਤੇ ਉਹਨਾਂ ਨਾਲ ਗਲਤ ਕਾਂਡ ਕਰਦਾ ਸੀਗਾ। ਤੇ ਦੋਸਤੋ, ਇਹ ਸੀ ਸਟੋਰੀ। I hope ਤੁਹਾਨੂੰ ਇਹਦੇ ਤੋਂ ਕੁਛ ਨਾ ਕੁਛ ਸਿੱਖਣ ਨੂੰ ਮਿਲਿਆ ਹੋਊਗਾ। ਸਿੱਖਣ ਦਾ ਮਤਲਬ ਇਹ ਆ ਵੀ ਆਪਣੀਆਂ ਕੁੜੀਆਂ ਨੂੰ, ਬੱਚਿਆਂ ਨੂੰ ਬਚਾ ਕੇ ਰੱਖੋ, ਨਾਲ ਹਮੇਸ਼ਾ ਫੈਮਿਲੀ ਮੈਂਬਰ ਦੇ ਰਿਹਾ ਕਰੋ, ਇਕੱਲੇ ਕੁੜੀਆਂ ਨੂੰ ਕਿਤੇ ਨਾ ਭੇਜੋ, ਨਾ ਬਾਹਰ ਕੰਟਰੀਆਂ ਵਿੱਚ ਨਾ ਆਪਣੇ ਇੰਡੀਆ ਦੇ ਵਿੱਚ, ਕਿਉਂਕਿ ਕੁੜੀਆਂ ਕਿਤੇ ਵੀ ਸੇਫ ਨਹੀਂ ਹੈਗੀਆਂ। ਤਾਂ ਇਸ ਵੀਡੀਓ ਤੋਂ ਤੁਹਾਨੂੰ ਜ਼ਰੂਰ ਸਿੱਖਣਾ ਚਾਹੀਦਾ ਆ। ਤਾਂ ਵੀਡੀਓ ਪਲੀਜ਼ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਸ ਦੇ ਨਾਲ ਜ਼ਰੂਰ ਆਪਣੀਆਂ ਕੁੜੀਆਂ, ਆਪਣੀਆਂ ਭੈਣਾਂ, ਧੀਆਂ ਸੇਫ ਰਹਿਣਗੀਆਂ। ਤਾਂ ਮੇਰਾ ਮਕਸਦ ਇਹੀ ਆ ਕਿ ਮੈਂ ਇੱਦਾਂ ਦੀਆਂ ਹੋਰ ਸਟੋਰੀਆਂ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਵਾਂ, ਤਾਂ ਕਿ ਸਾਡੀ ਫੈਮਿਲੀ ਤੇ ਸਾਡੇ ਬੱਚੇ ਆਉਣ ਵਾਲੇ ਫਿਊਚਰ ਵਾਸਤੇ ਸਿਕਿਉਰ ਰਹਿਣ। ਤੇ ਦੋਸਤੋ, ਮੈਨੂੰ ਮਾਫ ਕਰਿਓ, ਮੈਂ ਜ਼ਰੂਰ ਅੱਠ ਦਸ ਦਿਨ ਦਾ ਗੈਪ ਪਾ ਦਿੱਤਾ ਤੇ ਮੈਨੂੰ ਬਹੁਤ ਜਣਿਆਂ ਦੇ ਮੈਸੇਜ ਆਏ ਸੀਗੇ ਵੀ ਪਲੀਜ਼ ਭਰਾ ਨਵੀਂ ਸਟੋਰੀ ਪਾ ਦੇ, ਕਮੈਂਟ ਆ ਰਹੇ ਸੀਗੇ ਤੇ ਇੰਸਟਾਗ੍ਰਾਮ ਦੇ ਉੱਤੇ ਬਹੁਤ ਜਣਿਆਂ ਨੇ ਮੈਸੇਜ ਕੀਤੇ। ਤਾਂ ਮੇਰੀ ਇੰਸਟਾਗ੍ਰਾਮ ਆਈਡੀ ਆ Rathour Crime Story, ਇਹਦੇ ਤੇ ਮੈਂ ਇਹਦੇ ਰਿਲੇਟਡ ਕੇਸ ਦੇ ਫੋਟੋਆਂ ਪਾ ਦੂੰਗਾ। ਤਾਂ ਪਲੀਜ਼ ਭਰਾ ਨੂੰ ਫੋਲੋ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਆ ਤੁਹਾਨੂੰ ਕਿਸੇ ਹੋਰ ਵਧੀਆ ਨਵੀਂ ਸਟੋਰੀ ਦੇ ਨਾਲ। ਧੰਨਵਾਦ ਜੀ।